ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ Punjabi story ਤੇਰਾਂ ਚੈਨਲ ਵਿੱਚ। ਲੈ ਕੇ ਆਇਆ ਹਾਂ ਅੱਜ ਦੀ ਇੱਕ ਨਵੀਂ ਕਹਾਣੀ ਪਛਤਾਵਾ। ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਪੂਨਮ ਦੇ ਇਕਲੌਤੇ ਭਰਾ ਦਾ ਵਿਆਹ ਤੇ ਉਹ ਚਾਈਂ ਚਾਈਂ ਗਈ ਸੀ। ਭਰਾ ਦੇ ਵਿਆਹ ਦਾ ਗੋਡੇ ਗੋਡੇ ਚਾਅ ਚੁੱਕੀ ਫਿਰਦੀ, ਕਦੇ ਬਰੀ ਬਣਾਉਂਦੀ, ਕਦੇ ਸ਼ਗਨਾਂ ਦਾ ਸਮਾਨ ਇਕੱਠਾ ਕਰਦੀ ਭੱਜੀ ਫਿਰਦੀ ਸੀ। ਮਾਈਆਂ ਲੱਗਣ ਵੇਲੇ ਨੂੰ ਆਪਦੇ ਪਤੀ ਨਾਲ ਸਜ ਧਜ ਕੇ ਭਰਾ ਦੇ ਵਿਆਹ ਤੇ ਗਈ ਸੀ। ਸਰਦਾਰ ਸਿਉਂ ਨੂੰ ਵੀ ਸਹੁਰੇ ਘਰ ਦਾ ਪਹਿਲਾ ਵਿਆਹ ਸੀ ਤੇ ਦੋਵੇਂ ਬਹੁਤ ਖੁਸ਼ ਸਨ। ਬੜੀ ਸ਼ਾਨ ਵਾਲਾ ਸਰਦਾਰ ਹੈ ਮੇਰਾ, ਪੂਨਮ ਆਪਦੀਆਂ ਸਹੇਲੀਆਂ ਨੂੰ ਦੱਸਦੀ ਫਿਰਦੀ ਸੀ। ਪਿੰਡ ਵਿੱਚੋਂ ਸ਼ਰੀਕੇ ਭਾਈਚਾਰੇ ਦੇ ਮੁੰਡੇ ਖੁੰਡੇ ਹੱਸਦੇ ਖੇਡਦੇ ਪੂਨਮ ਦੇ ਭਰਾ ਦੇ ਵਿਆਹ ਦੇ ਵਿੱਚ ਕੰਮ ਕਰ ਰਹੇ ਸਨ। ਉਹ ਤਾਂ ਪਾਸੇ ਬੈਠਾ ਵਿਆਹ ਵਿੱਚ ਸ਼ਾਮਲ ਹੋਏ ਰਿਸ਼ਤੇਦਾਰਾਂ ਨਾਲ ਗੱਲਾਂ ਬਾਤਾਂ ਕਰਦਾ ਤੇ ਅੱਖ ਵਿਆਹ ਵਿੱਚ ਫਿਰਦੀ ਪੂਨਮ ਦੇ ਵੱਲ ਹੀ ਰੱਖ ਰਿਹਾ ਸੀ। ਉਹ ਅੱਲ੍ਹੜ ਜਿਹੀ ਚੰਚਲ ਸੁਭਾਅ ਦੀ ਮੁਸਕਰਾਹਟਾਂ ਬਖੇਰਦੀ ਫੁੱਲਾਂ ਵਾਂਗ ਖਿੜੀ ਰਾਤ ਨੂੰ ਗਿੱਧਾ ਪਾਉਣ ਲਈ ਸਾਰੀਆਂ ਔਰਤਾਂ ਨੂੰ ਇਕੱਠੀਆਂ ਕਰ ਲਿਆਈ। ਸਾਰੀਆਂ ਬੋਲੀਆਂ ਪਾ ਪਾ ਕੇ ਨੱਚਣ ਲੱਗੀਆਂ ਤੇ ਦਿਉਰਾਂ, ਜੇਠਾਂ, ਜੀਜਿਆਂ ਨੂੰ ਮਸ਼ਕਰੀਆਂ ਕਰਦੀਆਂ ਆਨੰਦ ਮਾਣ ਰਹੀਆਂ ਸਨ। ਸ਼ਰੀਕੇ ਦੇ ਵਿੱਚੋਂ ਕੰਮ ਤੇ ਸੱਦੇ ਮੁੰਡੇ ਵੀ ਗਿੱਧੇ ਦੇ ਵਿੱਚ ਨੱਚਣ ਕੁੱਦਣ ਲੱਗ ਪਏ। ਸਹੁਰੇ ਕੈਦ ਹੋਈ, ਨਾ ਡਾਕਾ ਨਾ ਚੋਰੀ, ਟੁੱਟੀਆਂ ਮੁਹੱਬਤਾਂ ਨੂੰ ਤੱਕੀਏ ਚੋਰੀ ਚੋਰੀ। ਜਿਉਂ ਹੀ ਬੋਲੀ ਪਾ ਕੇ ਪੂਨਮ ਨੱਚਣ ਲੱਗੀ ਤਾਂ ਪੂਨਮ ਦੀ ਆਵਾਜ਼ ਸੁਣ ਸਰਦਾਰ ਸਿਉਂ ਵੀ ਉੱਠ ਖੜ੍ਹਾ ਹੋ ਗਿਆ ਤੇ ਵੇਖਣ ਲੱਗ ਪਿਆ। ਸ਼ਰੀਕੇ ਦੇ ਵਿੱਚੋਂ ਚਾਚੇ ਦਾ ਪੁੱਤ ਲੱਗਦਾ ਮੁੰਡਾ ਪੂਨਮ ਦੇ ਨਾਲ ਨੱਚਣ ਲੱਗ ਪਿਆ। ਜਿਉਂ ਹੀ ਸਰਦਾਰ ਸਿਉਂ ਨੇ ਬੋਲੀ ਸੁਣੀ ਤਾਂ ਪੂਨਮ ਦੇ ਨਾਲ ਨੱਚਦੇ ਮੁੰਡੇ ਨੂੰ ਤੱਕਿਆ ਤਾਂ ਬੋਲ ਤੀਰ ਵਾਂਗੂ ਸਿੱਧੇ ਸਰਦਾਰ ਸਿਉਂ ਨੂੰ ਛਲਣੀ ਕਰ ਗਏ ਤੇ ਉਸ ਦਾ ਤਾਂ ਚਿਹਰਾ ਹੀ ਭਖ ਗਿਆ, ਪਰ ਸਹਿਜ ਨਾਲ ਪੂਨਮ ਨੂੰ ਤੱਕਦਾ ਰਿਹਾ। ਰਾਤ ਨੂੰ ਮਨ ਦੇ ਵਲਵਲੇ ਅਜੀਬੋ-ਗਰੀਬ ਤੂਫਾਨ ਵਾਂਗ ਉੱਠਣ ਲੱਗ ਪਏ, ਪਰ ਬਿਲਕੁਲ ਵੀ ਕੁਸਕਿਆ ਨਾ। ਮੁੱਛ ਡਿੱਗੀ ਮਹਿਸੂਸ ਕਰਨ ਲੱਗ ਪਿਆ। ਸ਼ਾਇਦ ਵਿਆਹ ਵਿੱਚ ਰੰਗ ਦੇ ਵਿੱਚ ਭੰਗ ਨਹੀਂ ਸੀ ਪਾਉਣਾ ਚਾਹੁੰਦਾ। ਚਲੋ, ਅਗਲੇ ਦਿਨ ਬਰਾਤ ਲਈ ਸਾਰੇ ਤਿਆਰ ਹੋ ਗਏ ਸਨ ਤਾਂ ਪੂਨਮ ਕੋਲ ਆਪਣੇ ਕੱਪੜੇ ਲੈਣ ਆਇਆ ਤਾਂ ਉਸ ਮੁੰਡੇ ਕੋਲ ਪੂਨਮ ਨੂੰ ਗੱਲਾਂ ਕਰਦੀ ਖੜ੍ਹੇ ਵੇਖ ਕੇ ਵੀ ਜਰ ਨਾ ਸਕਿਆ। ਤਿਆਰ ਹੋ ਕੇ ਬਰਾਤ ਗਿਆ। ਸਾਰੇ ਸ਼ਗਨ ਵਿਹਾਰ ਕਰਦਾ ਕਲਪਦੇ ਖਿਆਲਾਂ ਦੇ ਗਹਿਰੇ ਸਮੁੰਦਰ ਵਿੱਚ ਡੁੱਬਿਆ ਚੁੱਪਚਾਪ ਹੀ ਰਿਹਾ। ਵਿਆਹ ਤੋਂ ਅਗਲੇ ਦਿਨ ਸਭ ਤੋਂ ਵਿਦਾਈ ਲੈ ਆਪਣੇ ਘਰ ਪਹੁੰਚ ਗਿਆ।
ਪੂਨਮ ਨੂੰ ਨਾ ਹੀ ਨਾਲ ਜਾਣ ਨੂੰ ਕਿਹਾ ਤੇ ਨਾ ਹੀ ਰਹਿਣ ਨੂੰ ਕਿਹਾ। ਘਰ ਜਾ ਕੇ ਆਪਦੇ ਪਿਓ ਨੂੰ ਸਾਰੀ ਗੱਲ ਦੱਸ ਦਿੱਤੀ। ਪੂਨਮ ਨੇ ਸਮਝਿਆ ਵਿਆਹ ਕਰਕੇ ਪੇਕਿਆਂ ਘਰ ਛੱਡ ਗਿਆ ਹੈ। ਹੱਦੋਂ ਵੱਧ ਕੀਤਾ ਪਿਆਰ ਤੇ ਲਾਡ ਕਈ ਵਾਰ ਗਲਤੀਆਂ ਨੂੰ ਪਹਿਲ ਦਿੰਦੇ ਅਤੇ ਪਰਵਾਹ ਰਹਿਤ ਹੋ ਜਾਂਦੇ ਹਨ। ਜਦੋਂ ਵਿਆਹ ਨੂੰ ਦਸ ਦਿਨ ਬੀਤ ਗਏ ਤਾਂ ਸਰਦਾਰ ਸਿਉਂ ਪੂਨਮ ਨੂੰ ਲੈਣ ਨਾ ਆਇਆ। ਉਡੀਕ ਤੋਂ ਬਾਅਦ ਪੂਨਮ ਆਪਣੇ ਪਿਓ ਦੇ ਨਾਲ ਸਹੁਰੇ ਘਰ ਆ ਗਈ। ਉਸ ਨੂੰ ਕੁਝ ਯਾਦ ਚੇਤਾ ਵੀ ਨਹੀਂ ਸੀ। ਜਿਉਂ ਹੀ ਸਰਦਾਰ ਸਾਹਿਬ ਨੇ ਪੂਨਮ ਨੂੰ ਆਈ ਵੇਖਿਆ ਤਾਂ ਚੁੱਪ ਹੀ ਰਿਹਾ। ਉਸ ਦੀ ਕਿਸੇ ਗੱਲ ਦਾ ਹੁੰਗਾਰਾ ਵੀ ਨਾ ਭਰਿਆ। ਬਸ ਘਰ ਦੇ ਵਿੱਚ ਹੀ ਇੱਧਰ-ਉੱਧਰ ਟਲਣ ਲੱਗ ਪਿਆ। ਸਿਆਣੇ ਮਰਦ ਕਹਿੰਦੇ ਹਨ ਘੱਟ ਹੀ ਬੋਲਦੇ ਹਨ ਤੇ ਘੱਟ ਹੀ ਬੋਲਣ ਦੇ ਵਿੱਚ ਵਿਸ਼ਵਾਸ ਰੱਖਦੇ ਹਨ। ਮੌਕਾ ਵੇਖ ਕੇ ਹੀ ਗੱਲ ਕਰਦੇ ਹਨ। ਚਿਹਰੇ ਦੀ ਉਦਾਸੀ ਤੋਂ ਤਾਂ ਹੁਣ ਪੂਨਮ ਨੇ ਵੀ ਭਾਂਪ ਲਿਆ ਸੀ ਕਿ ਗੱਲ ਤਾਂ ਕੁਝ ਗਲਤ ਹੀ ਹੋਣ ਵਾਲੀ ਹੈ। ਇਹ ਜ਼ਿੰਦਗੀ ਕਿੱਥੇ ਐਡੀ ਵਫ਼ਾ ਹੁੰਦੀ ਹੈ ਕਿ ਹਰ ਕਦਮ ਇੱਥੇ ਤਾਂ ਫੂਕ-ਫੂਕ ਕੇ ਰੱਖਣਾ ਪੈਂਦਾ ਹੈ। ਪੂਨਮ ਨੇ ਬਹੁਤ ਮਿੰਨਤਾਂ ਤਰਲਿਆਂ ਰਾਹੀਂ ਉਦਾਸੀ ਦੀ ਵਜ੍ਹਾ ਪੁੱਛਣੀ ਚਾਹੀ, ਪਰ ਉਹ ਤਾਂ ਖਾਮੋਸ਼ ਹੀ ਰਿਹਾ। ਕਈ ਦਿਨ ਇੱਕ ਦੂਜੇ ਨੂੰ ਬਿਨਾਂ ਲੰਘਾਏ ਹੀ ਲੰਘ ਗਏ। ਜਦੋਂ ਪੂਨਮ ਰੋਣ ਕੁਰਲਾਉਣ ਲੱਗੀ ਤਾਂ ਸਰਦਾਰ ਸਿਉਂ ਨੇ ਸਾਫ਼ ਸ਼ਬਦਾਂ ਦੇ ਵਿੱਚ ਪੂਨਮ ਨੂੰ ਕਹਿ ਦਿੱਤਾ ਕਿ ਮੇਰਾ ਇਹ ਅੰਤਿਮ ਫੈਸਲਾ ਹੈ ਕਿ ਮੈਂ ਤੇਰੇ ਨਾਲ ਕੋਈ ਵੀ ਰਿਸ਼ਤਾ ਨਹੀਂ ਰੱਖਣਾ ਚਾਹੁੰਦਾ। ਤੇਰੀ ਤੇ ਮੇਰੀ ਮੱਤ ਦੇ ਵਿੱਚ ਬਹੁਤ ਫਰਕ ਹੈ। ਅਕਲਾਂ ਬਹੁਤ ਗਹਿਰੀਆਂ ਵੀ ਹੁੰਦੀਆਂ ਹਨ ਤੇ ਹੋਛੀਆਂ ਵੀ ਹੁੰਦੀਆਂ ਹਨ। ਇਹਨਾਂ ਵਿਚਕਾਰ ਸੰਤੁਲਨ ਬਣਾਉਣਾ ਬਹੁਤ ਔਖਾ ਹੈ। ਕਹਿ ਥੋੜ੍ਹਾ ਬੇਬਾਕ ਹੋਇਆ, ਮੈਂ ਤੈਨੂੰ ਆਪਦਾ ਪਹਿਲਾ ਪਿਆਰ ਸਮਝ ਆਪਣਾ ਆਪ ਸਮਰਪਣ ਕੀਤਾ ਸੀ। ਜ਼ਿੰਦਗੀ ਦੀ ਰਾਣੀ ਬਣਾਇਆ ਸੀ ਤੈਨੂੰ। ਪਰ ਤੁਸੀਂ, ਤੁਸੀਂ ਔਰਤਾਂ ਐਨੀ ਔਕਾਤ ਦੀਆਂ ਮਾਲਕਾਂ ਕਦੋਂ ਹੁੰਦੀਆਂ ਹਨ ਮਾਲਿਕ ਕਦੋਂ ਹੁੰਦੀਆਂ ਨੇ, ਜਿਹੜੀਆਂ ਆਪਦੇ ਪਿਛਲੇ ਯਾਰਾਂ ਨੂੰ ਭੁੱਲ ਜਾਣ। ਭਾਵੇਂ ਮਰਦ ਪੱਟ ਦਾ ਮਾਸ ਖਵਾ ਦੇਵੇ। ਤੇਰੀ ਵਜ੍ਹਾ ਦੇ ਨਾਲ ਮੇਰੀ ਮੁੱਛ ਨੀਵੀਂ ਹੋਈ ਹੈ ਤੇ ਮੈਂ ਇਸਨੂੰ ਕਦੇ ਵੀ ਬਰਦਾਸ਼ਤ ਨਹੀਂ ਕਰ ਸਕਦਾ। ਜਦੋਂ ਪੂਨਮ ਨੇ ਹੋਣ ਵਾਲੇ ਬੱਚੇ ਬਾਰੇ ਪੁੱਛਿਆ ਤਾਂ ਸਰਦਾਰ ਸਾਹਿਬ ਨੇ ਸਾਫ਼ ਹੀ ਇਨਕਾਰ ਕਰ ਦਿੱਤਾ ਕਿ ਮੇਰੀ ਤੇਰੇ ਤੇ ਇਸ ਬੱਚੇ ਨਾਲ ਕੋਈ ਸਾਂਝ ਨਹੀਂ ਹੈ। ਘਰ ਦੇ ਵਿੱਚ ਕਲੇਸ਼ ਵਧ ਗਿਆ। ਪੰਚਾਇਤਾਂ ਇਕੱਠੀਆਂ ਹੋਈਆਂ, ਪਰ ਸਰਦਾਰ ਸਿਉਂ ਤਾਂ ਜਿਵੇਂ ਆਪਣੇ ਇੱਕ ਫੈਸਲੇ ਦੇ ਉੱਪਰ ਹੀ ਬੇਜ਼ਿੱਦ ਰਿਹਾ।
ਅੰਤ ਪੂਨਮ ਪੇਕੇ ਘਰ ਚਲੀ ਗਈ। ਕਈ ਮਹੀਨੇ ਰਹੀ। ਮੁੰਡੇ ਨੇ ਜਨਮ ਲਿਆ। ਨਾ ਸਰਦਾਰ ਸਿਉਂ ਵੇਖਣ ਆਇਆ ਤੇ ਨਾ ਹੀ ਪਰਿਵਾਰ ਦਾ ਕੋਈ ਹੋਰ ਮੈਂਬਰ ਨੂੰ ਜਾਣ ਦਿੱਤਾ। ਜਦੋਂ ਮੁੰਡਾ ਦੋ ਮਹੀਨਿਆਂ ਦਾ ਹੋ ਗਿਆ ਤਾਂ ਪੂਨਮ ਆਪਣੇ ਪਿਓ ਦੇ ਨਾਲ ਸਹੁਰੇ ਘਰ ਆ ਗਈ। ਸਰਦਾਰ ਸਿਉਂ ਨੂੰ ਉਸਨੇ ਬਹੁਤ ਸਮਝਾਇਆ, ਪੂਨਮ ਦੇ ਪਿਓ ਨੇ, ਕਿ ਪੁੱਤਰਾ, ਸਾਡੇ ਖਾਨਦਾਨ ਨੂੰ ਕਿਸੇ ਧੀ ਭੈਣ ਨੂੰ ਛੱਡਣਾ ਸ਼ੋਭਾ ਨਹੀਂ ਦਿੰਦਾ। ਮੈਂ ਅਜਿਹਾ ਨਹੀਂ ਕਰ ਸਕਦਾ। ਸਰਦਾਰ ਸਿਉਂ ਨੇ ਆਪਣੇ ਪਿਓ ਨੂੰ ਜਵਾਬ ਦਿੱਤਾ ਕਿ ਮੈਂ ਗੁਨਾਹ ਨਹੀਂ ਮਾਫ਼ ਕਰ ਸਕਦਾ। ਦੋਨਾਂ ਵਿਚਾਲੇ ਜਿੱਦ ਦੀ ਕੰਧ ਉੱਚੀ ਹੋ ਗਈ ਤੇ ਦੋਵੇਂ ਆਪਣੇ ਆਪਣੇ ਵਿਚਾਰਾਂ ਦੇ ਉੱਪਰ ਬੇਜ਼ਿੱਦ ਰਹੇ। ਸਰਦਾਰ ਸਿਉਂ ਹੱਦੋਂ ਵੱਧ ਸੁਨੱਖਾ, ਸਹਿਜ ਵਾਲਾ, ਪੜ੍ਹਿਆ ਲਿਖਿਆ, ਅਣਖੀ ਸਿਆਣਾ ਮਰਦ ਸੀ। ਆਪਣੇ ਹਾਣ ਦੀਆਂ ਕੁੜੀਆਂ ਕੁੜੀ ਲੱਭਦਿਆਂ ਪੈਂਤੀ ਵਰ੍ਹਿਆਂ ਦਾ ਹੋ ਗਿਆ ਸੀ। ਜਦੋਂ ਪੂਨਮ ਦਾ ਰਿਸ਼ਤਾ ਕਰਨ ਪੂਨਮ ਦਾ ਪਿਓ, ਭਰਾ, ਵਿਚੋਲਾ ਆਏ ਸਨ ਤਾਂ ਸਰਦਾਰ ਸਿਉਂ ਹੁਰਾਂ ਨੇ ਆਪਦੇ ਪੱਖ ਬੇਝਿਜਕ ਮੂਹਰੇ ਰੱਖ ਦਿੱਤੇ ਸਨ। ਸਾਰੀ ਗੱਲ ਖੋਲ੍ਹ ਦਿੱਤੀ ਸੀ ਕਿ ਘੱਟ ਪੜ੍ਹਾਈ ਮਨਜ਼ੂਰ ਹੈ, ਪਰ ਘਰ ਦੀ ਸ਼ਾਨ ਸਮਝਣ ਵਾਲੀ ਕੁੜੀ ਹੋਣੀ ਚਾਹੀਦੀ ਹੈ। ਬਿਨਾਂ ਲਾਲਚਾਂ ਤੋਂ ਪੂਨਮ ਨਾਲ ਵਿਆਹ ਤੈਅ ਹੋਇਆ ਸੀ। ਜਦੋਂ ਸਰਦਾਰ ਸਿਉਂ ਨੇ ਸਰਦਾਰ ਸਿਉਂ ਦੇ ਪਿਓ ਨੇ ਆਪਦੀ ਬੇਵਸੀ ਦਾ ਵਾਸਤਾ ਪਾਇਆ ਤਾਂ ਪੂਨਮ ਨੂੰ ਸਾਰੀ ਗੱਲ ਸਮਝਾ ਕੇ ਘਰੇ ਰੱਖ ਲਿਆ। ਕਈ ਵਾਰੀ ਬੇਵਿਸ਼ਵਾਸੀਆਂ ਗੁਨਾਹਾਂ ਦੀ ਸਜ਼ਾ ਨਵ ਜਨਮਿਆਂ ਨੂੰ ਵਿਰਸੇ ਵਿੱਚੋਂ ਹੀ ਮਿਲ ਜਾਂਦੀ ਹੈ। ਸਾਰੀ ਉਮਰਾਂ ਦੇ ਲਈ ਉਹ ਮਾਸੂਮ ਮਨਹੂਸ ਹੋ ਗਿਆ। ਕੁਝ ਕੁ ਦਿਨਾਂ ਬਾਅਦ ਸਰਦਾਰ ਸਿਉਂ ਨੇ ਆਪਣੇ ਪਿਓ ਤੋਂ ਆਪਣੇ ਹਿੱਸੇ ਦੀ ਜ਼ਮੀਨ ਵੰਡਵਾ ਲਈ। ਕੁਝ ਰਿਸ਼ਤੇਦਾਰਾਂ ਦੀ ਮੌਜੂਦਗੀ ਵਿੱਚ ਪੂਨਮ ਨਾਲ ਤਲਾਕ ਲਿਖ ਲਿਆ। ਆਪਣੇ ਹਿੱਸੇ ਦੀ ਅੱਧੀ ਜ਼ਮੀਨ ਪਿਓ ਨੂੰ ਦੇ ਗਿਆ, ਜੋ ਪੂਨਮ ਦੇ ਹਿੱਸੇ ਦੀ ਸੀ, ਤੇ ਆਪ ਸਰਦਾਰ ਸਿਉਂ ਪਿੰਡ ਛੱਡ ਕੇ ਕਿਸੇ ਅਣਦੱਸੀ ਥਾਂ ਦੇ ਉੱਪਰ ਦੂਰ ਚਲਿਆ ਗਿਆ। ਹੁਣ ਪੂਨਮ ਤੇ ਉਸ ਦਾ ਪੁੱਤ ਦੋਵੇਂ ਸਹੁਰੇ ਦੇ ਸਹਾਰੇ ਆਪਣੇ ਸਹੁਰੇ ਘਰ ਰਹਿਣ ਲੱਗੇ। ਸਮਾਂ ਬੀਤਦਾ ਗਿਆ। ਪੂਨਮ ਦੀ ਉਦਾਸੀ ਇਕੱਲਤਾ ਦੇ ਛਾਏ ਹੇਠ ਪਰਛਾਵਾਂ ਗੁਨਾਹ ਬਣ ਦੁਆਲੇ ਘੁੰਮਣ ਲੱਗੀ। ਬੱਚਾ ਵੀ ਵਿਚਾਰਾ ਪਿਓ ਦੇ ਪਿਆਰ ਤੋਂ ਵਿਰਵਾ ਹੀ ਰਿਹਾ। ਮਾਂ ਦੀ ਅਣਜਾਣਪੁਣੇ ਦੀ ਗਲਤੀ ਪੁੱਤ ਦੇ ਲਈ ਸਜ਼ਾ ਹੋ ਗਈ ਸੀ। ਸਰਦਾਰ ਸਿਉਂ ਸਾਲ ਬਾਅਦ ਪਿੰਡ ਆਉਂਦਾ ਤੇ ਠੇਕੇ ਦੇ ਪੈਸੇ ਲੈ ਕੇ ਵਾਪਸ ਚਲਿਆ ਜਾਂਦਾ।
ਹੁਣ ਤਾਂ ਉੱਥੇ ਉਸਨੇ ਹੋਰ ਵਿਆਹ ਵੀ ਕਰਵਾ ਲਿਆ ਸੀ। ਉੱਧਰ ਸਰਦਾਰ ਦੇ ਹਿੱਸੇ ਨੂੰ ਪੋਤੇ ਤੇ ਨੂੰਹ ਨੂੰ ਨਾ ਜੋ ਵੀ ਜ਼ਮੀਨ ਉਸਦੇ ਹਿੱਸੇ ਆਉਂਦੀ ਸੀ, ਉਸਨੇ ਆਪਣੇ ਪੋਤੇ ਤੇ ਨੂੰਹ ਦੇ ਨਾਮ ਕਰਵਾ ਦਿੱਤੀ। ਪੂਨਮ ਦੀ ਜੱਗ ਜ਼ਾਹਿਰ ਹੋਈ ਗਲਤੀ, ਜਿਸ ਨੂੰ ਸਰਦਾਰ ਸਿਉਂ ਬੇਵਫਾਈ ਕਹਿ ਰਿਹਾ ਸੀ, ਨੇ ਕਈ ਜ਼ਿੰਦਗੀਆਂ ਦੇ ਸੁਪਨਿਆਂ ਨੂੰ ਤਹਿਸ-ਨਹਿਸ ਕਰਕੇ ਰੱਖ ਦਿੱਤਾ ਸੀ। ਪੂਨਮ ਦੀ ਗਲਤੀ ਦਾ ਸੇਕ ਕਈ ਜ਼ਿੰਦਗੀਆਂ ਨੂੰ ਸਾਹਮਣਾ ਕਰਨਾ ਪੈ ਰਿਹਾ ਸੀ। ਮਰਦਾਂ ਦੇ ਦ੍ਰਿੜ ਇਰਾਦੇ ਨਾ ਹੀ ਗਲਤ ਕਰਨ ਦੀ ਗੁੰਜਾਇਸ਼ ਰੱਖਦੇ ਨੇ ਤੇ ਨਾ ਹੀ ਗਲਤੀ ਕਰਨ ਲਈ ਮਾਫ਼ ਕਰਦੇ ਹਨ। ਅਣਖੀ ਮਰਦਾਂ ਲਈ ਇਹ ਚੰਚਲ ਸੁਭਾਅ ਦੀਆਂ ਔਰਤਾਂ ਚੁਣੌਤੀਆਂ ਬਣ ਜਾਂਦੀਆਂ ਨੇ। ਅਣਖੀਲਾ ਮਰਦ ਕਿਵੇਂ ਉਹਨਾਂ ਔਰਤਾਂ ਦੀਆਂ ਗਲਤੀਆਂ ਨਾਲ ਨਿਬੜਦਾ ਹੈ, ਇਹ ਉਸਦੀ ਅਣਖ ਨਾਲ ਖੜ੍ਹੀ ਮੁੱਛ ਹੀ ਤੈਅ ਕਰਦੀ ਹੈ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਕਹਾਣੀ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ।